ਗੁਰੂ ਅਮਰਦਾਸ ਜੀ ਮਹਾਰਾਜ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਤੀਸਰੀ ਜੋਤ ਹਨ ਗੁਰਨਾਨਕ ਜੋਤੀ ਦਾ ਤੀਸਰਾ ਠਿਕਾਣਾ ਤੀਜਾ ਮਹਿਲ ਹਨ ਮਹੱਲਾ ਤੀਜਾ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਜਨਮ ਪਿੰਡ ਬਾਸਰਕੇ ਗਾਲਬਨ 24 ਸੁਧੀ ਵਿਸਾਖ ਨੂੰ ਆਪ ਜੀ ਦਾ ਜਨਮ ਤੇਜ ਭਾਨ ਜੀ ਦੇ ਘਰ ਮਾਤਾ ਲਖਮੀ ਜੀ ਦੀ ਕੁੱਖੋਂ ਹੋਇਆ ਬਚਪਨ ਤੋਂ ਹੀ ਆਪ ਦੀਆਂ ਬਿਰਤੀਆਂ ਧਾਰਮਿਕ ਸਨ ਤੇ ਧਰਮ ਦੀ ਤਲਾਸ਼ ਸੱਚ ਦੀ ਤਲਾਸ਼ ਆਪ ਦੇ ਪ੍ਰਾਣਾ ਦਾ ਆਧਾਰ ਸੀ ਹਰ ਪਾਸੇ ਦ੍ਰਿਸ਼ਟੀ ਸੱਚ ਨੂੰ ਟੋਲਣ ਦੀ ਹੀ ਸੀ ਔਰ ਇਸੇ ਸੱਚ ਦੀ ਟੋਲ ਨੇ ਆਪ ਨੂੰ ਗਾਲਬਨ 22 ਦਫਾ ਹਰੀਦوار ਦੀ ਯਾਤਰਾ ਕਰਾਈ ਬਾਰ-ਬਾਰ ਆਪ ਤੀਰਥ ਯਾਤਰੀਆਂ ਦੇ ਨਾਲ ਤੀਰਥਾਂ ਦਾ ਰਟਨ ਕਰਦੇ ਰਹੇ ਗੰਗਾ ਇਸ਼ਨਾਨ ਕਰਕੇ ਵਾਪਸ ਆਉਂਦੇ ਰਹੇ ਲੇਕਿਨ ਮਨ ਦੇ ਚ ਜੋ ਇੱਕ ਤਲਬ ਸੀ ਪ੍ਰਾਣਾਂ ਦੇ ਚ ਜੋ ਇੱਕ ਖਿੱਚ ਸੀ ਆਤਮਾ ਦੇ ਚ ਜੋ ਇੱਕ ਲਗਨ ਸੀ ਉਸ ਦੀ ਪੂਰਤੀ ਨਹੀਂ ਹੋ ਰਹੀ ਸੀ ਇੱਕ ਦਿਨ ਹਰੀਦਵਾਰ ਤੋਂ ਵਾਪਸ ਆਂਦਿਆਂ ਆਪ ਦੇ ਕਦਮਾਂ ਦੀਆਂ ਰੇਖਾਂ ਨੂੰ ਚਰਨਾਂ ਦੀ ਰੇਖਾ ਨੂੰ ਇੱਕ ਬ੍ਰਾਹਮਣ ਨੇ ਵੇਖਿਆ ਤੇ ਹੱਥ ਜੋੜ ਕੇ ਕਹਿਣ ਲੱਗਾ ਮਹਾਰਾਜ ਤੁਹਾਡੇ ਚਰਨਾਂ ਵਿੱਚ ਪਦਮ ਹੈ ਤੇ ਪਦਮ ਕਿਸੇ ਪਰਮਪੁਰਖ ਦੇ ਚਰਨਾਂ ਦੇ ਵਿੱਚ ਹੁੰਦਾ ਹੈ ਪਦਮ ਕਿਸੇ ਅਵਤਾਰੀ ਪੁਰਸ਼ ਦੇ ਚਰਨਾਂ ਦੇ ਚਾਹੁੰਦਾ ਹੈ ਆਪ ਤੇ ਕੋਈ ਅਵਤਾਰੀ ਪੁਰਸ਼ ਮਾਲੂਮ ਹੁੰਦੇ ਸਤਗੁਰੂ ਕਹਿਣ ਲੱਗੇ ਨਹੀਂ ਮੈਂ ਇੱਕ ਯਾਤਰੀ ਹਾਂ ਤੀਰਥ ਯਾਤਰੀ ਸੱਚ ਦਾ ਡੁੰਡਾਉ ਸੱਚ ਦੀ ਤਲਾਸ਼ ਕਰਨ ਆਉਂਦਾ ਦਿਨ ਬੀਤਦੇ ਗਏ ਮਹੀਨੇ ਬੀਤਦੇ ਗਏ ਸਾਲ ਲੰਘਦੇ ਗਏ ਸੱਚ ਦੀ ਤਲਬ ਵੀ ਵੱਧ ਗਈ ਸੱਚ ਦੀ ਖਿੱਚ ਵੀ ਵੱਧ ਗਈ ਸੱਚ ਦੀ ਤਲਾਸ਼ ਵੀ ਅੰਦਰੋਂ ਇੱਕ ਮਹਾਨ ਉਮੰਗ ਦੇ ਰਾਹੀਂ ਪ੍ਰਗਟ ਹੋਉਂਦੀ ਗਈ ਆਖਿਰ ਇੱਕ ਦਿਨ ਆਪ ਜੀ ਦੇ ਭਤੀਜੇ ਦੀ ਪਤਨੀ ਆਪ ਜੀ ਦੀ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸੁਪੁੱਤਰੀ ਬੀਬੀ ਅਮਰੋ ਦੇ ਮੁਖਾਰਬਿੰਦ ਤੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਕਲਾਮ ਸੁਣਿਆ ਕਲਾਮ ਸੀ ਇਹ ਮੋਤੀ ਤਾਂ ਮੰਦਰ ਉਸਰੇ ਰਤਨੀ ਤਾਂ ਹੋਏ ਜੜਾ ਕੁਸਕੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ ਮਤ ਦੇਖ ਭੂਲਾ ਵਿਸਰੇ ਤੇਰਾ ਚਿੱਤ ਨਾ ਆਵੇ ਨਾ ਮਤ ਦੇਖ ਭੂਲਾ ਵਿਸਰੇ ਤੇਰਾ ਚਿੱਤ ਨਾ ਆਵੇ ਨਾ ਇਸ ਸ਼ਬਦ ਦਾ ਜਾਪ ਇਤਨੇ ਇਕਾਗਰ ਚਿਤ ਨਾਲ ਹੋ ਰਿਆ ਸੀ ਗੁਰੂ ਅਮਰਦਾਸ ਜੀ ਮਹਾਰਾਜ ਸੁਣ ਕੇ ਮਸਤ ਹੋਏ। ਇੱਕਦਮ ਆਪਣੀ ਨੂ ਰਾਣੀ ਖੁੱਲ ਗਏ। ਤੇ ਆਖਿਆ بیٹਾ ਪੁੱਤਰੀ ਇਹ ਕਿਸ ਦਾ ਕਲਾਮ ਪੜ ਰਹੀ ਹੈ? ਇਹ ਕਿਸ ਦੀ ਬਾਣੀ ਪੜ ਰਹੀ ਹੈ? ਤਾਂ ਬੀਬੀ ਅਮਰੋ ਕਹਿਣ ਲੱਗੀ ਪਿਤਾ ਜੀ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਹੈ। ਇਹ ਉਹਨਾਂ ਦੇ ਅੰਮ੍ਰਿਤਮਈ ਬਚਨ ਨੇ। ਜਿਨ੍ਹਾਂ ਦੀ ਗੱਦੀ ਦੇ وارث ਅੱਜਕਲ ਮੇਰੇ ਪਿਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਬਸ ਸ਼ਬਦ ਬਾਣ ਦੀ ਤਰ੍ਹਾਂ ਝੋਟ ਕਰ ਗਿਆ ਇਸ ਸ਼ਬਦ ਦੀ ਝੋਟ ਨੇ ਆਪ ਨੂੰ ਗੁਰੂ ਦੀ ਤਲਾਸ਼ ਤੇ ਮਜਬੂਰ ਕਰ ਦਿੱਤਾ ਆਪ ਪਹੁੰਚੇ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਚਰਨ ਹਜ਼ੂਰੀ ਦੇ ਸੰਬੰਧ ਤੇ ਆਪ ਕੁੜਮ ਨੇ ਲੈਕਿਨ ਕੁੜਮਾਚਾਰੀ ਨੂੰ ਇੱਕ ਪਾਸੇ ਰੱਖ ਕੇ ਸਿੱਖੀ ਤੇ ਗੁਰੂ ਦੇ ਰਿਸ਼ਤੇ ਨੂੰ ਤਰਜੀਹ ਦਿੱਤੀ ਆਪ ਭਾਵੇਂ ਉਮਰ ਦੇ ਵਿੱਚ ਵੱਡੇ ਸਨ ਪਰ ਆਪਣਾ ਮਸਤਕ ਆਪਣੇ ਤੱਥਾ ਕਤਕ ਕੁੜਮ ਲੇਕਿਨ ਦੋ ਜਹਾਨ ਦੇ ਮਾਲਕ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕਦਮਾਂ ਤੇ ਰੱਖ ਦਿੱਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਉਸ ਤਰ੍ਹਾਂ ਹੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਾਹਮਣੇ ਕਸਵਟੀਆਂ ਰੱਖਦੇ ਗਏ ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਈ ਲਹਿਣੇ ਦੇ ਸਾਹਮਣੇ ਰੱਖੀਆਂ ਸਨ ਤੇ ਲਹਿਣਾ ਗੁਰੂ ਅੰਗਦ ਬਣਿਆ ਸੀ ਦਰਸਲ ਕਸਵਟੀ ਇਸ ਗਲਤੀ ਇਹ ਕਿ ਜਿੱਥੇ ਸ਼ਬਦ ਗੁਰੂ ਨੇ ਟਿਕਣਾ ਹੈ ਕਮ ਸੇ ਕਮ ਹਿਰਦਾ ਤੇ ਉਸ ਢੰਗ ਦਾ ਚਾਹੀਦਾ ਔਰ ਹਕੀਕਤ ਹੈ ਸ਼ਬਦ ਟਿਕਿਆ ਲਹਿਣਾ ਗੁਰੂ ਅੰਗਦ ਬਣਿਆ ਗੱਲ ਸਾਰੀ ਸ਼ਬਦ ਦੀ ਗੱਲ ਸਾਰੀ ਜੋਤ ਦੀ ਗੱਲ ਸਾਰੀ ਫਿਲਾਸਫੇ ਦੀ ਔਰ ਵਿਚਾਰ ਦੀ ਦਿਨ ਰਾਤ ਆਪ ਸੇਵਾ ਵਿਚ ਲੀਨ ਸੇਵਾ ਸਿਮਰਨ ਦੀ ਮੂਰਤੀ ਅੰਮ੍ਰਿਤ ਵੇਲੇ ਉਠਣਾ ਬਿਆਸਾ ਤੋਂ ਗਾਦਰ ਪਾਣੀ ਦੀ ਭਰ ਕੇ ਲੈਣੀ ਆਪਣੇ ਪ੍ਰਾਣਾ ਦੇ ਮਾਲਕ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਾਣਾ ਦਿਨ ਭਰ ਸਾਧ ਸੰਗਤ ਦੇ ਲੰਗਰ ਪਾਣੀ ਨਾਲ ਸੇਵਾ ਕਰਨੀ ਲੱਕੜੀਆਂ ਭੜਨੀਆਂ ਤੱਪੜ ਝਾੜਨੇ ਪਾਣੀ ਢੋਣਾ ਇਹ ਆਪ ਦੀ ਸੁਭਾਅ ਦੇ ਚ ਰਚ ਗਿਆ ਸੇਵਾ ਦੀ ਆਪ ਮੂਰਤੀ ਹੋ ਗਏ ਸਿਮਰਨ ਦੇ ਆਪ ਪੁੰਜ ਹੋ ਗਏ ਸਮਾਂ ਇਸ ਢੰਗ ਨਾਲ ਬਤੀਤ ਹੁੰਦਾ ਗਿਆ ਇੱਕ ਦਿਨ ਆਪ ਅੱਧੀ ਰਾਤ ਨੂੰ ਉੱਠ ਕੇ ਜਦ ਜਾ ਰਹੇ ਨੇ ਵਿਆਸਾ ਤੇ ਵਾਪਸੀ ਤੇ ਜਦ ਪਾਣੀ ਦੀ ਗਾਗਰ ਭਰ ਕੇ ਲਿਆ ਤਾਂ ਜੁਲਾਹੇ ਦੇ ਬਣੇ ਇੱਕ ਖੱਡ ਦੇ ਵਿੱਚ ਜਿਹਦੇ ਚ ਉਸਨੇ ਖੱਡੀ ਲਾਈ ਸੀ ਕਪੜਾ ਬੁੰਨਦਾ ਸੀ ਗਿਰ ਗਿਆ ਜੁਲਾਹਾ ਚੌਕਿਆ ਪਤਾ ਨਹੀਂ ਇਸ ਅੱਧੀ ਰਾਤ ਨੂੰ ਕੌਣ ਹੋਵੇਗਾ ਜੁਲਾਹੀ ਕਹਿ ਲਗੇ ਫਿਕਰ ਨਾ ਕਰੋ ਉਹ ਇਸ ਸਮੇਂ ਤੇ ਅੱਧੀ ਰਾਤ ਨੂੰ ਭਟਕਣ ਵਾਲਾ ਉਹ ਅਮਰੋ ਨਿਥਾਵਾਂ ਹੀ ਹੋਵੇਗਾ ਬੋਲ ਅਮਰੋ ਨਿਥਾਂ ਕਰਦੇ ਰਹਿ ਸੇਵਾ ਕਰਦੇ ਰਹਿ ਸਿਮਰਨ ਤੇ ਅਜ ਗੁਰੂ ਨਾਨਕ ਦੀ ਚੋਤ ਨੇ ਹਿਰਦੇ ਵਿੱਚ ਆ ਕੇ ਵਾਸਾ ਕੀਤਾ ਉਹ ਅਮਰੋ ਨਿਥਾਵਾਂ ਗੁਰੂ ਅਮਰਦਾਸ ਜੀ ਮਹਾਰਾਜ ਬਣੇ ਨਿਥਾਵਿਆਂ ਦੀ ਥਾਂ ਨਿਮਾਣਿਆਂ ਦੇ ਮਾਣ ਨਿਉਟਿਆਂ ਦੀ ਔਟ ਨਿਆਸਰਿਆਂ ਦੇ ਆਸਰੇ ਨਿਗਤਿਆਂ ਦੀ ਗਤ ਨਿਬਤਿਆਂ ਦੀ ਬਤ ਸਾਰੇ ਵਰ ਤੇ ਸਰਵ ਸ਼ਕਤੀਆਂ ਦੇ ਨਾਲ ਆਪ ਸੰਪੰਨ ਹੋਵੇ ਆਪ ਗੱਦੀ ਤੇ ਬਿਰਾਜਮਾਨ ਹੁੰਦੇ ਆਈਂ ਧਾਰਮਿਕ ਦੁਨੀਆ ਵਿੱਚ ਤੇ ਸਮਾਜਿਕ ਦੁਨੀਆ ਵਿੱਚ ਕ੍ਰਾਂਤੀ ਲਾਉਣ ਦਾ ਬਾਦਸ਼ਾਹ ਬਣੇ ਹਿੰਦੁਸਤਾਨ ਵਰਨਵੰਡ ਦੀ ਵੰਡ ਦੇਚ ਗਰਖ ਹੋਇਆ ਪਿਆ ਸੀ। ਜ਼ਾਤ-ਪਾਤ ਦੇ ਬੰਧਨਾਂ ਵਿੱਚ ਜਕੜਿਆ ਹੋਇਆ ਸੀ। ਛੂਆ-ਛਾਤ ਦੀ ਮਾਰ-ਹੀਟ ਆਇਆ ਹੋਇਆ ਸੀ। ਤੇ ਇਸਤਰੀ ਜਾਤੀ ਦਾ ਜ਼ੁਲਮ ਤੇ ਕਥਨ ਤੋਂ ਵੀ ਪਰੇ ਹੈ ਜੋ ਇਸਤਰੀ ਜਾਤੀ ਤੇ ਹੋ ਰਿਆ ਸੀ ਤਸ਼ੱਦਦ ਜੋ ਹੋ ਰਿਆ ਸੀ ਜ਼ੁਲਮ। ਗੁਰੂ ਅਮਰਦਾਸ ਜੀ ਮਹਾਰਾਜ ਨੇ ਇਸ ਤਮਾਮ ਚਲੀਆਂ ਆ ਰਹੀਆਂ ਬੋਸੀ ਦਾ ਰਸਮੋ ਰਿਵਾਜ ਦੀਆਂ ਧਜੀਆਂ ਉਡਾ ਦਿੱਤੀਆਂ ਆਪ ਨੇ ਸਭ ਤੋਂ ਪ੍ਰਥਮ ਵਰਨ ਵੰਡ ਖਤਮ ਕਰ ਦਿੱਤੀ ਔਰ ਵਰਨ ਵੰਡ ਨੂੰ ਖਤਮ ਕਰਨ ਦਾ ਬੜਾ ਸੋਹਣਾ ਵਸੀਲਾ ਆਪ ਨੇ ਬਣਾਇਆ ਕਿ ਹਰ ਇੱਕ ਨੂੰ ਪਹਿਲੇ ਪੰਗਤ ਵਿੱਚ ਬੈਠਣਾ ਪਏਗਾ ਲੰਗਰ ਛਕਣਾ ਪਏਗਾ ਬਾਅਦ ਵਿੱਚ ਉਸ ਨੂੰ ਸੰਗਤ ਨਸੀਬ ਹੋਵੇਗੀ ਸਾਡੀ ਸੰਗਤ ਨਸੀਬ ਹੋਵੇਗੀ ਸਾਡੇ ਦਰਸ਼ਨ ਨਸੀਬ ਹੋਣਗੇ ਲੰਗਰ ਬਣਾਉਣ ਵਾਲੇ ਵੀ ਵਰਨਵੰਡ ਤੋਂ ਪਰੇ ਸਨ ਜਾਤ ਪਾਤ ਤੋਂ ਨਿਆਰੇ ਸਨ ਲੰਗਰ ਬਣਾਉਣ ਵਾਲੇ ਔਰ ਵੰਡਣ ਵਾਲੇ ਇਨਾਂ ਹੀ ਚੱਲੀਆਂ ਆ ਰਹੀਆਂ ਬੋ ਸਿੱਧਾ ਰਸਮੋ ਰਿਵਾਜ ਤੋਂ ਬਾਲਾਤਰ ਹੋ ਚੁੱਕੇ ਸਨ ਇੱਕ ਹੀ ਪੰਗਤ ਵਿੱਚ ਬੈਠ ਕੇ ਤੇ ਭੋਜਨ ਛਕਣਾ ਲੰਗਰ ਛਕਣਾ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਸ ਤਰੀਕੇ ਦੇ ਨਾਲ ਜਾਤ ਪਾਤ ਦੇ ਵਿਤਕਰੇ ਤੇ ਵਰਣ ਭੇਦ ਮਿਟਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਬੰਦਾ ਬੰਦੇ ਦੇ ਨੇੜੇ ਆਵੇ ਜਿਹੜੀਆਂ ਵਿਚਾਰਾਂ ਮਨੁੱਖ ਨੂੰ ਮਨੁੱਖ ਨਾਲੋਂ ਤੋੜਦੀਆਂ ਨੇ ਉਹ ਵਿਚਾਰਾਂ ਮਨੁੱਖ ਨੂੰ ਮਨੁੱਖ ਨਾਲ ਨਹੀਂ ਜੋੜ ਸਕਣਗੀਆਂ ਇਹ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਜਿਹੜੀ ਵਿਚਾਰ ਮਨੁੱਖ ਨੂੰ ਮਨੁੱਖ ਦੇ ਨੇੜੇ ਲਿਆ ਉਹ ਵਿਚਾਰ ਫਿਰ ਮਨੁੱਖ ਨੂੰ ਰੱਬ ਦੇ ਵੀ ਨੇੜੇ ਲਿਆਉਂਦੀ ਹੈ ਪ੍ਰਮਾਤਮਾ ਦੇ ਵੀ ਨੇੜੇ ਲਿਆਉਂਦੀ ਹੈ ਤੇ ਜਿਸ ਵਿਚਾਰ ਦਾ ਸਕਦਾ ਬੰਦਾ ਬੰਦੇ ਦੇ ਨੇੜੇ ਨਹੀਂ ਆ ਸਕਦਾ ਉਹ ਬੰਦਾ ਰੱਬ ਦੇ ਨੇੜੇ ਕਿਸ ਤਰ੍ਹਾਂ ਜਾਵੇਗਾ ਉਹ ਪ੍ਰਮਾਤਮਾ ਦੇ ਨੇੜੇ ਕਿਸ ਤਰ੍ਹਾਂ ਜਾਵੇਗਾ ਤੋਂ مخلوਕ ਵਿੱਚ ਨੇੜਤਾ ਪੈਦਾ ਕਰਨ ਦੀ ਖਾਤਰ ਆਪ ਨੇ ਇੱਕੋ ਹੀ ਪੰਗਤ ਇਕੋ ਹੀ ਸੰਗਤ ਦਾ سلسلہ ਰਾਜ ਕੀਤਾ ਵਰਨ ਬੰਡ ਜਾਤ ਪਾਤ ਦੇ ભેਦ ਆਪਨੇ ਦੂਰ ਕੀਤੇ ਆਪਨੇ ਵਿਧਵਾ ਵਿਆਹ ਦੀ ਪ੍ਰਥਾ ਵੀ ਰਾਜ ਕੀਤੀ ਸਾਡੇ ਰੇਸ਼ ਦੇ ਵਿੱਚ ਐਸਾ ਸੀ ਕਿ ਬਾਲ ਵਿਧਵਾਵਾਂ ਦਾ ਢੇਰ ਲੱਗ ਗਿਆ ਸੀ ਔਰ ਵਿਧਵਾ ਨੂੰ ਦੂਸਰਾ ਘਰ ਬਸਾਉਣ ਦੀ ਇਜਾਜ਼ਤ ਨਹੀਂ ਸੀ ਸਾਰੀ ਜ਼ਿੰਦਗੀ ਤੜਪ ਕੇ ਕੱਟਣੀ ਪੈਂਦੀ ਸੀ ਸਾਰੀ ਜ਼ਿੰਦਗੀ ਰੋ ਕੇ ਕੱਟਣੀ ਪੈਂਦੀ ਸੀ ਔਰ ਬਾਲ ਵਿਧਵਾ ਇਤਨਾ ਲੰਬਾ ਜੀਵਨ ਤਨਹਾ ਕੱਟਣਾ ਪੈਂਦਾ ਸੀ ਸਾਰੀ ਜ਼ਿੰਦਗੀ ਦੋਜ਼ ਜਗ ਤੇ ਨਰਕ ਬਣੀ ਹੋਈ ਸੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਸ ਤਰ੍ਹਾਂ ਦੀ ਦੋਜ਼ਿਕਾਈ ਜ਼ਿੰਦਗੀ ਨੂੰ ਸਵਰਗ ਦੇ ਵਿੱਚ ਜੰਨਤ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕੀਤੀ ਆਪ ਨੇ ਵਿਧਵਾ ਵਿਆਹ ਦੀ ਪ੍ਰਥਾ ਜਾਰੀ ਕੀਤੀ ਦੂਸਰਾ ਸਾਡੇ ਰੇਸ਼ ਦੇ ਚ ਸਤੀ ਪ੍ਰਥਾ ਸੀ ਪਤੀ ਮਰ ਗਿਆ ਤੋ ਅਕਸਰ ਨਾਰੀਆਂ ਨੂੰ ਜ਼ਿੰਦਾ ਹੀ ਚਿਤਾ ਦੇ ਚ ਜਲਣਾ ਪੈਂਦਾ ਸੀ ਮਹਾਰਾਜ ਨੇ ਆਵਾਜ਼ ਬੁਲੰਦ ਕੀਤੀ ਸਤੀਆਂ ਇਹ ਨ ਆਖੀਆਂ ਜੋ ਮੜੀਆਂ ਲਗ ਜਲਨ ਸਤੀਆਂ ਸੇ ਨਾਨਕਾ ਜੋ ਬਿਰਹੇ ਚੋਟ ਮਰਨ ਇਸਤਰੀ ਜਾਤੀ ਨੂੰ ਬਕਾਇਦਾ ਪਰਦਾ ਦਿੱਤਾ ਗਿਆ ਸੀ ਵੀ ਇਹ ਪਰਦੇ ਦੇ ਵਿੱਚ ਰਹੇ ਇਹਨੂੰ ਢੱਕ ਕੇ ਰੱਖਣਾ ਹੈ ਜੈਸੇ ਧਨ ਨੂੰ ਛੁਪਾ ਕੇ ਰੱਖਣਾ ਪੈਂਦਾ ਹੈ ਇਸਤਰੀ ਨੂੰ ਵੀ ਛੁਪਾ ਕੇ ਰੱਖੋ ਤੁਝੇ ਇਸਤਰੀ ਨੂੰ ਛੁਪਾ ਕੇ ਰੱਖੋ ਤੇ ਇਹਦੇ ਪਿੱਛੇ ਇੱਕ ਕਾਰਨ ਹੈ ਧਨ ਨੂੰ ਛੁਪਾ ਕੇ ਰੱਖਣਾ ਕਿਉਂ ਜਗਤ ਦੇ ਵਿੱਚ ਚੋਰ ਨੇ ਤੇ ਰੂਪ ਨੂੰ ਛੁਪਾ ਕੇ ਰੱਖਣਾ ਹੈ ਕਿਉਂ ਜਗਤ ਦੇ ਵਿੱਚ ਯਾਰ ਨੇ ਬੇਸ਼ਰਮ ਲੋਗ ਨੇ ਤੂੰ ਚਾਹੀਦਾ ਕਿ ਐਸਾ ਸੀ ਕਿ ਜਿਹੜੇ ਬੇਸ਼ਰਮ ਲੋਗ ਨੇ ਉਹ ਆਪਣੀ ਅੱਖਾਂ ਤੇ ਸ਼ਰਮ ਦਾ ਪਰਦਾ ਪਾਣ ਲੇਕਿਨ ਇਸਤਰੀ ਜ਼ਾਤ ਨੂੰ ਪਰਦਾ ਪਹਿਨਾ ਦਿੱਤਾ ਗਿਆ ਔਰ ਕਿਸੇ ਹੱਦ ਤੱਕ ਪਰਦਾ ਇਸਲਾਮ ਦੇ ਵਿੱਚ ਸ਼ਰਅ ਦਾ ਐਸਾ ਹੈ ਅਲਾਬਾਦ ਦੇ ਹੋ ਗੁਜ਼ਰੇ ਸੈਸ਼ਨ ਜੱਜ ਅਕਬਰ ਅਲਾਬਾਦ ਦੇ ਉਹਨਾਂ ਦਾ ਇੱਕ ਬੜਾ ਕੀਮਤੀ ਸ਼ੇਰ ਹੈ ਆਪ ਕਹਿੰਨੇ ਬੇਪਰਦਾ ਆਜ ਜੋ ਨਜ਼ਰ ਆਈ ਚੰਦ ਬੇਬੀਆਂ اکبر زمین میں غیرت قومی سے گڑ گیا میں نے کہا کہ آپ کا پردہ وہ کیا ہوا کہنے لگے کہ عقل پہ مردوں کی پڑ گیا گرو گرنج صاحب جی مہاراج دی بانی نے پردے دی دھجیاں اڑائی نے بھگت کبیر جی مہاراج دے بھی وچن نے آپ کہندے نے رہو رہوری بہوریا گھونگٹ جن کاڑے ਅੰਤ ਕੀ ਬਾਤ ਲਹੇਗੀ ਨਾਂ ਆਂਡੇ ਘੁੰਗਟ ਤੇਰੋ ਤੋਂ ਉੱਪਰ ਸਾਚੇ ਹਰ ਗੁਣ ਗਾਏ ਕੁਦੇ ਅਰ ਨਾ ਚੇ ਜਦ ਮੁਖੜੇ ਤੇ ਸੱਚ ਦਾ ਘੁੰਗਟ ਹੈ ਤੋ ਕਪੜੇ ਦੇ ਖੁੰਡ ਦੀ ਲੋੜ ਨਹੀਂ ਤੂੰ ਕੁੱਦ-ਕੁੱਦ ਕੇ ਨੱਚ ਪ੍ਰਮਾਤਮਾ ਦਾ ਨਾਮ ਜਪ ਸੰਗਤ ਦੀ ਸੇਵਾ ਕਰ ਸਿਮਰਨ ਕਰ ਕਿਉਂ ਕਪੜੇ ਦੇ ਖੁੰਡ ਵਿੱਚ ਆ ਕੇ ਕਦਰੇ ਆਪਣੀ ਜ਼ਿੰਦਗੀ ਅਜਾਈ ਨਾ गवा ਬੈਠੇ ਚਿਹਰੇ ਤੇ ਸੱਚ ਦਾ ਗੁੰਡ ਚਾਹੀਦਾ ਹੈ ਸ਼ਰਮ ਦਾ ਗੁੰਡ ਚਾਹੀਦਾ ਹੈ ਹਿਆ ਦਾ ਗੁੰਡ ਚਾਹੀਦਾ ਹੈ ਤੋ ਪਰਦੇ ਦੀ ਪ੍ਰਥਾ ਨੂੰ ਹੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਖਤਮ ਕੀਤਾ ਵਰਣ ਵੰਡ ਨੂੰ ਖਤਮ ਕੀਤਾ ਜਾਤ ਪਾਤ ਦੇ ਵਿਤਕਰਿਆਂ ਨੂੰ ਖਤਮ ਕੀਤਾ ਤੇ ਰਾਣਾ ਤੇ ਰੰਗ ਦਾ ਜਿਹੜਾ ਵਿਤਕਰੇ ਸੀ ਗਰੀਬ ਤੇ ਅਮੀਰ ਦੇ ਵਿਚਕਾਰ ਜਿਹੜੀ ਦੀਵਾਰ ਸੀ ਆਪਨੇ ਉਸ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਮਿਸਾਲ ਹੈ ਇਤਿਹਾਸਤ ਕਿ ਮੁਗਲ اعظم ਅਕਬਰ ਜਲਾਲੁਦੀਨ ਆਪ ਦੇ ਦਰਸ਼ਨ ਕਰਨ ਲਈ ਗੋਬਿੰਦ ਵਾਲ ਸਾਹਿਬ ਆਏ ਤਾਂ ਚੌਬਦਾਰ ਨੇ ਗੁਰਦੇਵ ਦੇ ਚਰਨਾਂ ਦੇ ਛਾਜ਼ਰ ਹੋ ਕੇ ਆਖਿਆ ਮਹਾਰਾਜ ਮੁਗਲ اعظم ਆਏ ਨੇ ਹਿੰਦੁਸਤਾਨ ਦੇ ਸ਼ਹਿਨशाह ਆਏ ਨੇ ਜਲਾਲਉਦਦਿਨ ਅਕਬਰ ਆਏ ਨੇ ਸਤਿਗੁਰੂ ਕਹਿਣ ਲੱਗੇ ਸਾਡੀ ਬਣਾਈ ਹੋਈ ਮਰਿਆਦਾ ਸਾਰਿਆਂ ਲਈ ਇੱਕ ਹੈ ਕਹੇ ਤੋ ਅਕਬਰ ਨੂੰ ਪਹਿਲੇ ਪੰਗਤ ਵਿੱਚ ਬੈਠੇ ਫਿਰ ਸੰਗਤ ਨਸੀਬ ਹੋਵੇਗੀ ਸਾਡੇ ਦਰਸ਼ਨ ਉਸੇ ਨੂੰ ਨਸੀਬ ਆਉਂਦੇ ਨੇ ਜੋ ਪਹਿਲੇ ਪੰਗਤ ਵਿੱਚ ਬੈਠਦਾ ਹੈ ਤੋ ਅਕਬਰ ਸੰਗਤ ਦੀ ਲਾਲਸਾ ਕਰਕੇ ਪੰਗਤ ਵਿੱਚ ਬੈਠ ਗਏ ਉਹੀ ਛਕਿਆ ਜੋ ਬਾਕੀ ਛਕ ਰਹੇ ਸਨ ਉੱਥੇ ਹੀ ਬੈਠੇ ਜਿੱਥੇ ਬਾਕੀ ਬੈਠੇ ਸਨ ਲੇਕਿਨ ਅਕਬਰ ਨੂੰ ਅੱਜ ਪਹਿਲੀ ਦਫਾ ਭੋਜਨ ਵਿੱਚ ਕੁਝ ਸਵਾਦ ਆਇਆ ਹੈ ਰਸ ਆਇਆ ਹੈ ਅੰਨ ਦਾ ਇਤਨਾ ਵੀ ਰਸ ਹੋ ਸਕਦਾ ਹੈ ਭੋਜਨ ਵਿੱਚ ਇਤਨਾ ਵੱਡਾ ਵੀ ਆਨੰਦ ਹੋ ਸਕਦਾ ਹੈ ਇਸ ਬਾਦਸ਼ਾਹ ਨੂੰ ਪਹਿਲੀ ਵਾਰ ਪਤਾ ਚੱਲੇ ਹੈ ਹੈਰਾਨ ਹੋਇਆ ਵਿਸਮਾਦ ਹੋਇਆ ਤੇ ਫਿਰ ਆਪ ਨੂੰ ਸੰਗਤ ਨਸੀਬ ਹੋਈ ਸਤਿਗੁਰਦੇਵ ਜੀ ਮਹਾਰਾਜ ਦੀ ਸੰਗਤ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਸ਼ਨ ਤੇ ਦਰਸ਼ਨ ਕਰਕੇ ਜਦ ਨਿਹਾਲ ਹੋਇਆ ਤੇ ਹੱਥ ਜੋੜ ਕੇ ਬੇਨਤੀ ਕਰਨ ਲਗਾ ਮਹਾਰਾਜ ਮੈਂ ਕੁਝ ਜ਼ਗੀਰ ਆਪ ਦੇ ਨਾਂ ਤੇ ਲਾ ਦੇਆ ਇਤਨਾ ਵੱਡਾ ਆਪ ਲੰਗਰ ਚਲਾ ਰਹੇ ਹੋ ਹਜ਼ਾਰਾਂ ਯਾਤਰੀ ਰੋਜ਼ ਛਕਦੇ ਨੇ ਸਤਿਗੁਰ ਕਹਿਣ ਲੱਗੇ ਨਹੀਂ ਇਹ ਲੰਗਰ ਜਾਗੀਰ ਨਾਲ ਨਹੀਂ ਚੱਲਦੇ ਇਹ ਲੰਗਰ ਪ੍ਰਮਾਤਮਾ ਦੀ ਬਖਸ਼ਿਸ਼ ਨਾਲ ਚੱਲਦੇ ਨੇ ਦਸਾਂ ਨਵਾਂ ਦੀ ਕਿਰਤ ਜੋ ਸਿੰਘ ਕਰਦੇ ਨੇ ਉਸ ਦਸਵੰਦ ਨਾਲ ਚੱਲਦੇ ਨੇ ਔਰ ਇਸ ਵਾਸਤੇ ਬਰਕਤ ਹੈ ਇਸ ਵਾਸਤੇ ਸਵਾਦ ਹੈ ਤੂੰ ਜੋ ਬਿਸਮਾਦ ਹੋਇਆ ਲੰਗਰ ਦਾ ਸਵਾਦ ਮਾਣ ਕੇ ਦਰਸਲੇ ਭੋਜਨ ਦਾ ਸਵਾਦ ਨਹੀਂ ਸੀ ਇਹ ਉਹਨਾਂ ਨੇ ਬਣਾਇਆ ਜੋ ਭਜਨ ਦੀ ਮੂਰਤੀ ਸੰ ਭਜਨ ਕਰਦੇ ਹੋਇਆ ਜਦ ਭੋਜਨ ਬਣਾਇਆ ਗਿਆ ਤੋ ਭਜਨ ਦਾ ਅਸਰ ਭੋਜਨ ਵਿੱਚ ਮਿਸ਼ਰਤ ਹੋ ਕੇ ਉਹਨੇ ਭੋਜਨ ਨੂੰ ਅੰਮ੍ਰਿਤਮਈ ਬਣਾ ਦਿੱਤਾ ਜਿਸ ਨੂੰ ਤੋ ਛੱਗ ਕੇ ਬਿਸਮਾਦਮਈ ਹੋ ਰਹੇ ਹਨ ਆਨੰਦਮਈ ਹੋ ਰਹੇ ਹਨ ਅਕਬਰ ਗਦਗਦ ਹੋਇਆ ਨਿਹਾਲ ਹੋਇਆ ਤੇ ਗੁਰੂ ਅਮਰਦਾਸ ਜੀ ਮਹਮਾ ਗਾਇਨ ਕਰਦਾ ਹੋਇਆ ਵਾਪਸ ਹੋਇਆ ਵਰਨਵੰਡ ਤੇ ਜਾਤ ਪਾਤ ਦੇ ਵਿਤਕਰਿਆਂ ਨੂੰ ਜਦ ਆਪ ਨੇ ਦੂਰ ਕੀਤਾ ਤਾਂ ਜਾਤ ਪਾਤ ਦੇ ਹਿਮਾਇਤੇ ਤੇ ਵਰਨਵੰਡ ਨੂੰ ਮੰਨ ਵਾਲਿਆਂ ਨੇ ਤੇ ਔਖਾ ਹੋਣਾ ਹੀ ਸੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਖਿਲਾਫ ਮਰਵਾਹਾ ਮੇਜਰ ਰਾਮਾ ਲੈ ਕੇ ਅਕਬਰ ਦੇ ਦਰਬਾਰ ਵਿੱਚ ਗਿਆ ਲੇਕਿਨ ਫਟਕਾਰ ਪਈ ਲਾਂਤਾਂ ਪਈਆਂ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਪੈਦਰ ਪੈ ਇਸੇ ਤਰੀਕੇ ਦੇ ਨਾਲ ਜਾਤ ਪਾਤ ਦੀਆਂ ਧਜੀਆਂ ਉਡਾਉਂਦੇ ਗਏ ਔਰ ਆਪ ਦੇ ਅੰਮ੍ਰਿਤਮਈ ਏਵਾਕ ਨੇ ਜ਼ਾਤ ਦਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਉਪਜੇ ਬਹੁਤ ਵਿਕਾਰਾ ਗਰਭ ਵਾਸ ਮੇਂ ਕੁੱਲ ਨਹੀਂ ਜਾਤੀ ਬ੍ਰह्म ਬਿੰਦੇ ਤੇ ਸਤ ਉਤਪਾਤੀ ਉਸੇ ਬ੍ਰह्म ਤੋਂ ਸਭ ਦੀ ਉਤਪਤੀ ਹੈ ਜੋ ਸਾਰਿਆਂ ਦਾ ਮੂਲ ਆਧਾਰ ਹੈ ਔਰ ਉਸ ਇੱਕ ਨਾਲ ਜੁੜਦੇ ਆਂ ਮਨੁੱਖ ਦੇ ਅੰਦਰ ਏਕਤਾ ਦਾ ਭਾਵ ਪੈਦਾ ਹੁੰਦਾ ਹੈ ਦਰਸਲ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਮਗਰ ਸंसार ਦੀਆਂ ਸਮੱਸਿਆਵਾਂ ਦਾ ਜੋ ਸਮਾਧਾਨ ਪੇਸ਼ ਕੀਤਾ ਉਹ ਬੜਾ ਕੀਮਤੀ ਹੈ ਤੇ ਅੱਜ ਦੇ ਰਾਜਨੀਤਿਕ ਪੁਰਸ਼ਾਂ ਨੂੰ ਵੀ ਸਮਝ ਲੈਣਾ ਚਾਹੀਦਾ ਹੈ ਸਮਾਜ ਸੁਧਾਰਕਾਂ ਨੂੰ ਵੀ ਸਮਝ ਲੈਣਾ ਚਾਹੀਦਾ ਹੈ ਜੋ ਜਿੰਨੇ ਚਿਰ ਤੱਕ ਇੱਕ ਨਾਲ ਨਹੀਂ ਜੁੜਿਆ ਇਕਤਾ ਨੂੰ ਜਨਮ ਨਹੀਂ ਦੇ ਸਕੇਗਾ ਅਨੇਕਤਾ ਬਣੀ ਰਹੇਗੀ ਤੇ ਅਨੇਕਤਾ ਤੇ ਦੁੱਖ ਹੈ ਅਨੇਕਤਾ ਤੇ ਅੰਧਕਾਰ ਹੈ ਅਨੇਕਤਾ ਤੇ ਦੋਜਕ ਹੈ ਇੱਕ ਸਵਰਗ ਹੈ ਇੱਕ ਚਾਨਣਾ ਹੈ ਇੱਕ ਪ੍ਰਕਾਸ਼ ਹੈ ਇੱਕ ਦੇਚ ਜੀਵਣਾ ਆਨੰਦ ਦੇਚ ਜੀਵਣਾ ਹੈ ਔਰ ਅਨੇਕਤਾ ਦੇਚ ਜੀਵਣਾ ਦੁੱਖ ਦੇਚ ਜੀਵਣਾ ਹੈ ਜੈਸੇ ਜੈਸੇ ਬੰਦਾ ਅਨੇਕਤਾ ਦੀ ਤਰਫ ਆਉਂਦਾ ਹੈ ਅੰਧਕਾਰ ਦੇਚ ਫਸ ਜਾਂਦਾ ਹੈ ਜੈਸੇ ਜੈਸੇ ਬੰਦਾ ਇੱਕ ਦੇ ਤਰਫ ਆਉਂਦਾ ਹੈ ਪ੍ਰਕਾਸ਼ ਦੇਚ ਲੀਨ ਹੋ ਜਾਂਦਾ ਹੈ ਆਨੰਦ ਦਾ ਮੁਜਸਮਾ ਬਣ ਜਾਂਦਾ ਹੈ ਰਸ ਦਾ ਸਰੂਪ ਬਣ ਜਾਂਦਾ ਹੈ ਭਟ ਗੁਰੂ ਅਮਰਦਾਸ ਜੀ ਮਹਾਰਾਜ ਬਾਰੇ ਕਹਿੰਦੇ ਨੇ ਏ ਗੁਰੂ ਅਮਰਦਾਸ ਜੀ ਤੈਂ ਪੜਿਓ ਇਕ ਮਨ ਧਰਿਓ ਇਕ ਕਰ ਇਕ ਪਛਾਣਿਓ ਤੁਸੀਂ ਜੀਵਨ ਭਰ ਪੜਿਆ ਤਾਂ ਇਕ ਨੂੰ ਹੀ ਪੜਿਆ ਸਿਰਫ ਪੜਿਆ ਹੀ ਨਹੀਂ ਮਨ ਦੇ ਚ ਵੀ ਇਕ ਨੂੰ ਧਰਿਆ ਔਰ ਸਿਰਫ ਮਨ ਦੇ ਚ ਹੀ ਨਹੀਂ ਵਸਾਇਆ ਬਲਕੇ ਤੁਹਾਨੂੰ ਇੱਕ ਦੀ ਪੂਰੀ ਸੋਝ ਹੈ ਸਮਝ ਹੈ ਇੱਕ ਦੀ ਪਛਾਣ ਹੈ ਇੱਕ ਨੂੰ ਤੁਸੀਂ ਜਾਣਿਆ ਗੁਰਬਾਣੀ ਦਾ ਫੈਸਲਾ ਇੱਕ ਵਸਤ ਬੂਝੇ ਤਾ ਹੋਵੇਂ ਪਾਕ ਬਿਨ ਬੂਝੇ ਤੂੰ ਸਦਾ ਨਾ ਪਾਕ ਜੇ ਤੂੰ ਇੱਕ ਨੂੰ ਜਾਣ ਲਵੇ ਪਾਕ ਹੈ ਪਵਿੱਤਰ ਹੈ ਪਾਵਨ ਹੈ ਤੇ ਜੇ ਨਹੀਂ ਜਾਣਿਆ ਤੇ ਗੰਦਗੀ ਦਾ ਢੇਰ ਗਲਾਜ਼ਤ ਦਾ ਮਜਸਮਾ ਹੈ ਪਵਿੱਤਰਤਾ ਦੀ ਤੂੰ ਮੂਰਤੀ ਹੈ। ਔਰ ਜਗਤ ਦੇ ਵਿੱਚ ਕਿਸੇ ਤਰੀਕੇ ਨਾਲ ਵੀ ਤੂੰ ਪਵਿੱਤਰ ਨਹੀਂ ਹੋ ਸਕਦਾ। ਪਾਕੀਜ਼ਾ ਨਹੀਂ ਹੋ ਸਕਦਾ। ਤੂੰ ਤਾਂ ਹੀ ਪਾਵਨ ਹੋ ਸਕਦਾ ਹੈ, ਪਵਿੱਤਰ ਹੋ ਸਕਦਾ ਹੈ। ਇੱਕ ਨਾਲ ਜੁੜੇ ਕਿਉਂਕਿ ਇੱਕ ਨਿਰਮਲ ਹੈ, ਇੱਕ ਸਵੱਛ ਹੈ, ਇੱਕ ਅਨੰਦ ਹੈ, ਇੱਕ ਪਾਵਨ ਹੈ, ਇੱਕ ਪੁਨੀਤ ਹੈ। ਪਰ ਅਨੇਕਤਾ ਦੇ ਤੇ ਅੰਧਕਾਰ ਹੈ, ਘੋਰ ਪਾਪ ਹੈ। ਜੋ ਮਨੁੱਖ ਇੱਕ ਨਾਲ ਜੁੜਦਾ ਹੈ ਕਹਿ ਦਈਏ ਉਹੀ ਪੁਨੀਤ ਹੈ ਕਿਉਂਕਿ ਉਹ జగ ਦਾ ਜਗਤ ਦੇਚ ਇਕਤਾ ਪੈਦਾ ਕਰਨ ਦਾ ਬਾਇਸ ਬਣਦਾ ਜੋ ਇੱਕ ਨਾਲ ਜੁੜਿਆ ਨਹੀਂ ਅਨੇਕਤਾ ਦੇ ਕਾਰਨ ਕਰਕੇ ਉਹ ਜਗਤ ਦੇਚ ਤੋੜ-ਫੋੜ ਦਾ ਹੀ ਕੰਮ ਕਰੇਗਾ ਜੋੜਦਾ ਕਰ ਹੀ ਨਹੀਂ ਸਕਦਾ ਤੇ ਮਨੁੱਖ ਆਇਆ ਹੈ ਜੁੜਨ ਲਈ ਤੇ ਜੋੜਨ ਲਈ ਇਰਾਨ ਦੇ ਸਿੱਧ ਸੂਫੀ ਫਕੀਰ ਕਹਿੰਦੇ ਨੇ ਤੂੰ ਬਰਾਏ ਵਸਲ ਕਰਦਨ ਆਮਦੇ ਨਹੀਂ ਬਰਾਏ ਫਸਲ ਕਰਦਨ ਆਮਦੇ ਐ ਬੰਦੇ ਤੂੰ ਇਸ ਦੁਨੀਆ ਦੇ ਚ ਲੋਕਾਂ ਦੇ ਦਿਲ ਜੋੜਨ ਲਈ ਆਇਆ ਨਾ ਕਿ ਤੋੜਨ ਲਈ ਆਇਆ ਤੋ ਬਾਟ ਕਹਿੰਦੇ ਨੇ ਏ ਗੁਰੂ ਅਮਰਦਾਸ ਜੀ ਤੈਂ ਪੜਿਓ ਇੱਕ ਮਨ ਧਰਿਓ ਇੱਕ ਕਰ ਇੱਕ ਪਛਾਣਿਓ ਨੈਣ ਬੈਣ ਮੋਹ ਇੱਕ ਇੱਕ ਦੋਏ ਠਾਇ ਨਾ ਜਾਣੇ ਬੜੀ ਅਖਾਂ ਦੇ ਵਿੱਚ ਇੱਕ ਹੈ ਤੁਸੀਂ ਜਿੱਥੇ ਤੱਕ ਵੇਖਦੇ ਹੋ ਤੁਹਾਨੂੰ ਇੱਕ ਹੀ ਦਿਖਾਈ ਦਿੰਦਾ ਹੈ ਕਿਉਂਕਿ ਇੱਕ ਆਧਾਰ ਹੈ ਇੱਕ ਮੂਲ ਹੈ ਔਰ ਉਸੇ ਇੱਕ ਦੇ ਆਸਰੇ ਤੇ ਇਹ ਸਾਰੀ ਅਨੇਕਤਾ ਖੜੀ ਹੈ ਇੱਕ ਹੈ ਅਨੇਕ ਹੈ ਅਨੇਕ ਹੈ ਫਿਰ ਇੱਕ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਕ ਇੱਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ ਖੇਲ ਖੇਲ ਅਖੇਲ ਖੇਲਨੰ ਅੰਤ ਕੋ ਫਿਰ ਇੱਕ ਇਹ ਸਾਰੀ ਅਨੇਕਤਾ ਤੇ ਛਣ ਭੰਗਰ ਹੋ ਜਾਂਦੀ ਏ ਨਾਸ ਹੋ ਜਾਂਦੀ ਏ ਪਰ ਇੱਕ ਨਹਿ ਚਲ ਹੈ ਸਦੀਵੀ ਹੈ ਜੋ ਇੱਕ ਨਾਲ ਜੁੜ ਜਾਂਦਾ ਸਦੀਵੀ ਹੋ ਜਾਂਦਾ ਹੈ ਅਮਰਤ ਤਤ ਨੂੰ ਪ੍ਰਾਪਤ ਹੋ ਜਾਂਦਾ ਹੈ ਪਰਮ ਆਨੰਦ ਨੂੰ ਪ੍ਰਾਪਤ ਹੋ ਜਾਂਦਾ ਹੈ ਤੋ ਹੇ ਗੁਰੂ ਅਮਰਦਾਸ ਜੀ ਮਹਾਰਾਜ ਤੁਸੀਂ ਜਿੱਥੇ ਤੱਕ ਵੇਖਦੇ ਹੋ ਇੱਕ ਨੂੰ ਵੇਖਦੇ ਹੋ ਨੈਣ ਬੈਣ ਮੋਹ ਇੱਕ ਤੁਹਾਡੇ ਬਹਿਣਾ ਅੰਦਰ ਥਾਡੇ ਬੋਲਾਂ ਅੰਦਰ ਥਾਡੇ ਮੋਹ ਦੇ ਅੰਦਰ ਥਾਡੀ ਰਸਨਾ ਦੇ ਉਤੇ ਇੱਕ ਹੈ ਤੁਸੀਂ ਇੱਕ ਦੀ ਗੱਲ ਕਰਦੇ ਹੋ ਇੱਕ ਦੀ ਚਰਚਾ ਕਰਦੇ ਹੋ ਇੱਕ ਤੋਂ ਬਿਨਾ ਤੁਸੀਂ ਦੂਜੇ ਨੂੰ ਜਾਣਦੇ ਨਹੀਂ ਔਰ ਇੱਕ ਤੋਂ ਬਿਨਾ ਤੁਸੀਂ ਦੂਜੇ ਨੂੰ ਮੰਨਦੇ ਵੀ ਨਹੀਂ ਪ੍ਰਾਣਾ ਉਪਨਿਸ਼ਦਾਂ ਦਾ ਵਾਕ ਹੈ ਏਕੋ ਬ੍ਰਹਮ ਦੁਤਿਆ ਨਾਸਤੀ ਦੂਜਾ ਤੇ ਨਾਸੁ ਹੁੰਦਾ ਹੈ ਸਦੀਵੀ ਤੇ ਕੇਵਲ ਬ੍ਰਹਮ ਹੈ ਇੱਕ ਹੈ ਉਹ ਇੱਕ ਹੈ ਤੋ ਹੈ ਗੁਰੂ ਅਮਰਦਾਸ ਜੀ ਤੁਹਾਡੀ ਅੱਖਾਂ ਦੇ ਚ ਇੱਕ ਤੁਹਾਡੀ ਰਸਨਾ ਦੇ ਚ ਇੱਕ ਤੁਸੀਂ ਪੜਿਆ ਇੱਕ ਨੂੰ ਤੁਸੀਂ ਮਨ ਦੇ ਚ ਧਰਿਆ ਇੱਕ ਨੂੰ ਤੁਸੀਂ ਜਿੱਥੇ ਤੱਕ ਪਹਿਚਾਨ ਕੀਤੀਏ ਇੱਕ ਦੀ ਕੀਤੀਏ ਤੁਸੀਂ ਇੱਕ ਨੂੰ ਜਾਣਿਆ ਇੱਕ ਨੂੰ ਸਮਝਿਆ ਫਿਰ ਭਟ ਕਹਿੰਦੇ ਨੇ ਸੁਪਨ ਇੱਕ ਪਰ ਤਖ ਇੱਕ ਇੱਕ ਸਮੇ ਲੀਨ ਹੋ ਏ ਗੁਰੂ ਅਮਰਦਾਸ ਜਦ ਤੁਸੀਂ ਜਾਗਰਤ ਅਵਸਥਾ ਦੇ ਚ ਰਹਿੰਦੇ ਹੋ ਜਾਗਦੇ ਰਹਿੰਦੇ ਹੋ ਇੱਕ ਦੇ ਚ ਲੀਨ ਰਹਿੰਦੇ ਹੋ ਪਰ ਜਦ ਆਪ ਸੌਂ ਜਾਂਦੇ ਹੋ ਸੁਪਨੇ ਦੇ ਜਿਵੇਂ ਇੱਕ ਦੀ ਦੁਨੀਆ ਚ ਲੀਨ ਰਹਿੰਦੇ ਹੋ ਭਾਵੇਂ ਤੁਹਾਨੂੰ ਸੁਪਨੇ ਵੀ ਇੱਕਦੇ ਆਉਂਦੇ ਨੇ ਹਕੀਕਤ ਹੈ ਜਾਗਰਤ ਅਵਸਥਾ ਦੇ ਜੋ ਕੁਝ ਮਨੁੱਖ ਕਰਦਾ ਹੈ ਸੋਚਦਾ ਹੈ ਵਿਚਾਰਦਾ ਹੈ ਔਰ ਉਹ ਵਿਚਾਰ ਉਹ ਕਰਤਾ ਪਰ ਸਿਰੇ ਨਹੀਂ ਚੜ ਸਕਿਆ ਫਿਰ ਉਹ ਕੰਮ ਮਨੁੱਖ ਰਾਤ ਨੂੰ ਸੁਪਨੇ ਅੰਚ ਕਰਦਾ ਹੈ ਸੁਪਨੇ ਦਿਨ ਭਰ ਦੀ ਜਾਗਰਤ ਅਵਸਥਾ ਦੇ ਨਾਲ ਬਕਾਇਦਾ ਸੰਬੰਧਿਤ ਨੇ ਜਾਗਰਤ ਅਵਸਥਾ ਦੇ ਜੋ ਬੀਜ ਅਸੀਂ ਬੋਂਦੇ ਆ ਕਰਮਾਂ ਦੇ ਉਹ ਰਾਤ ਨੂੰ ਸੁਪਨਿਆਂ ਦੇ ਰਾਹੀਂ ਫਲੀ ਭੂਤ ਹੁੰਦੇ ਉਜਾਗਰ ਹੁੰਦੇ ਨੇ ਦਿਨ ਨੂੰ ਚੋਰੀ ਕਰਨੀ ਚਾਹੀ ਸੀ ਨਹੀਂ ਕਰ ਸਕਿਆ ਰਾਤ ਨੂੰ ਸੁਪਨੇ ਵਿੱਚ ਕਰੇਗਾ ਦਿਨ ਨੂੰ ਦੁਰਾਚਾਰ ਕਰਨਾ ਚਾਹਿਆ ਸੀ ਨਹੀਂ ਕਰ ਸਕਿਆ ਰਾਤ ਨੂੰ ਸੁਪਨੇ 'ਚ ਕਰੇਗਾ ਦਿਨ ਨੂੰ ਰੱਬ ਦਾ ਸਿਮਰਨ ਕਰਦਾ ਰਿਹਾ ਮਿਲਾਪ ਨਹੀਂ ਹੋਇਆ ਰਾਤ ਨੂੰ ਸੁਪਨੇ ਵਿੱਚ ਹੋਵੇਗਾ ਭਟ ਕਹਿੰਦੇ ਨੇ ਏ ਗੁਰੂ ਅਮਰਦਾਸ ਜੀ ਤੁਸੀਂ ਸਾਰਾ ਦਿਨ ਇੱਕ ਨਾਲ ਜੁੜੇ ਰਹਿੰਦੇ ਹੋ ਜਾਗਰਤ ਅਵਸਥਾ ਦੇ ਚ ਪਰ ਜਦ ਸੌ ਜਾਂਦੇ ਹੋ ਤਾਂ ਸੁਪਨੇ ਵੀ ਆਪ ਨੂੰ ਇੱਕਦੇ ਹੀ ਆਉਂਦੇ ਨੇ ਔਰ ਇੱਕ ਨਾਲ ਹੀ ਜੁੜੇ ਰਹਿੰਦੇ ਹੋ ਸੁਪਨ ਇੱਕ ਪਰ ਤਖ ਇੱਕ ਇੱਕ ਅਸਮੇ ਨੀਣਿਓ 31 ਅਰ ਪੰਜ 35 ਨਿਖੀਣਿਓ ਇਹ ਪੰਕਤੀ ਬੜੀ ਕੀਮਤੀ ਹੈ ਔਰ ਇਹਦੇ ਚ ਸਾਰੇ ਆਏ ਹੋਏ ਹਿੰਦਸਿਆਂ ਦਾ ਜੋੜ ਕਰਨਾ ਪਵੇਗਾ ਜ਼ਰੂਰ ਦੇਣੀ ਪਏਗੀ ਸਾਰੇ ਜਿਹੜੇ ਹਿੰਸੇ ਨੇ ਇਹਨਾਂ ਦਾ ਯੋਗ ਕਰਨਾ ਪਏਗਾ 30 1 ਅਰ ਪੰਜ 35 35 ਨਿਖੇਣਿਓ 30 ਤੇ 1 31 31 5 36 36 ਤੇ 35 71 हे गुरुवर ਅਸਿ ਤੁਸੀਂ 71 ਵਰੇ ਦੀ ਅਵਸਥਾ ਦੇਚ ਇੱਕ ਨੂੰ ਸਿਧ ਕੀਤਾ ਇੱਕ ਨੂੰ ਜਾਣਿਆ ਇੱਕ ਨੂੰ ਵੇਖਿਆ ਇੱਕ ਨੂੰ ਮਨ ਵਿੱਚ ਭਰਿਆ ਇਹ ਸਾਰੀ ਪ੍ਰਾਪਤੀ ਆਪ ਨੂੰ 71 ਵਰੇ ਦੀ ਅਵਸਥਾ ਵਿੱਚ ਹੋਈ 31 ਅਰ ਪੰਜ ਸਿਧ 35 ਨਿਖੇਣਿਓ ਇੱਕੋ ਜੇ ਲੱਖ ਲਖੋ ਅਲਖ ਹੈ ਇੱਕ ਇੱਕ ਕਰ ਵਰਨਿਓ ਗੁਰੂ ਅਮਰਦਾਸ ਕਵ ਭਲ ਭਣ ਤੂੰ ਇੱਕ ਲੋੜੇ ਇੱਕ ਮੰਨਿਓ ਭਲ ਜੀ ਕਹਿ ਰਹੇ ਨੇ ਭਟ ਤੁਹਾਨੂੰ ਇੱਕ ਦੀ ਲੋੜ ਹੈ ਇੱਕ ਨੂੰ ਮੰਨਦੇ ਹੋ ਇੱਕ ਨੂੰ ਵੇਖਦੇ ਹੋ ਇੱਕ ਨੂੰ ਸੋਚਦੇ ਹੋ ਔਰ ਸੁਪਨੇ ਇੱਕ ਦੇ जागृत अवस्था ਆਪ ਦੀ ਇੱਕ ਦੀ ਸਮਗਰ ਜ਼ਿੰਦਗੀ ਆਪ ਜਗਤ ਨੂੰ ਉਸ ਏਕੇ ਦੇ ਨਾਲ ਜੋੜਦੇ ਰਹੇ ਜਿੱਥੇ ਜਾਤ ਦੀ ਦੁਬਦਾ ਨਹੀਂ ਵਰਨ ਦੀ ਦੁਬਦਾ ਨਹੀਂ ਭੇਖ ਦੀ ਦੁਬਦਾ ਨਹੀਂ ਮਜ਼ਬਦ ਦੀ ਦੁਬਦਾ ਨਹੀਂ ਬਾਸ਼ਾ ਦੀ ਦੁਬਦਾ ਨਹੀਂ ਦੇਸ਼ ਦੀ ਦੁਬਦਾ ਨਹੀਂ ਪਰਦੇਸ਼ ਦੀ ਦੁਬਦਾ ਨਹੀਂ ਇਸ ਤਰੀਕੇ ਨਾਲ ਆਪ ਸਾਰੀ ਮਨੁੱਖਤਾ ਨੂੰ ਇੱਕ ਝੰਡੇ ਦੇ ਤਲੇ ਲਿਆਉਂਦੇ ਰਹੇ ਔਰ ਉਹ ਇੱਕ ਹੈ ਬ੍ਰਹਮ ਉਹ ਇੱਕ ਹੈ ਅਕਾਲ ਇਕਮ ਬੜਾ ਮਹਾਨ ਸੀ ਮਾਮੂਲੀ ਬੰਦੇ ਨਹੀਂ ਕਰ ਸਕਦੇ ਬੜੀ ਸੂਰਬੀਰਤਾ ਚਾਹੀਦੀ ਸੀ ਤੋਂ ਬੜੀ ਕਠਨ ਘਾਲਣਾ ਧਾਲ ਧਾਲ ਕੇ ਗੁਰੂ ਅਮਰਦਾਸ ਜੀ ਮਹਾਰਾਜ ਆਪਣੇ ਮਕਸਦ ਦੇ ਚ ਕਾਮਯਾਬ ਹੋਏ ਕੇ ਭਟ ਤਦੈ ਤੇ ਕੈਨਨੇ ਭਲੋ ਬੋਹਾਲ ਤੇਜੋ ਤਨਾ ਨਿਰਪਤ ਨਾਥ ਨਾਨਕ ਵਰ ਤੇਜੋ ਤਨਾ ਇਹ ਦਇਜ ਭਾਨ ਦੇ ਨੰਦਨ ਆਪ ਦੇ ਪਿਤਾ ਦਾ ਨਾਮ ਤੇਜ ਭਾਨ ਜੀ ਮਾਤਾ ਦਾ ਨਾਮ ਲక్ష్ਮੀ ਜਨ ਲక్ష్ਮੀ ਬਾਈ ਭਲੋ ਬੋਹਾਲ ਤੇਜੋ ਤਨਾ ਨਿਰਪਤ ਨਾਥ ਨਾਨਕ ਵਰ ਗੁਰੂ ਅਮਰਦਾਸ ਕਵ ਭਲ ਭਣ ਤੈ ਜਲ ਦਲ ਜਿਤੇਉ ਇਉਂ ਜੁਦ ਕਰ ਤੁਸੀਂ ਇਸ ਤਰ੍ਹਾਂ ਯੁੱਧ ਕਰਕੇ ਇਸ ਤਰ੍ਹਾਂ ਆਪਣੇ ਆਪ ਦੇ ਨਾਲ ਝਗੜ ਕੇ ਆਪਣੀ ਸੁਰਤ ਨੂੰ ਇੱਕ ਨਾਲ ਜੋੜਿਆ ਤੇ ਫਿਰ ਜਗਤ ਦੇ ਸੰਘਰਸ਼ ਕਰਕੇ ਸਮੁੱਚੀ ਮਨੁੱਖਤਾ ਨੂੰ ਇੱਕ ਝੰਡੇ ਥਲੇ ਲਿਆਂਦਾ ਜਿੱਥੇ ਵਰਨ ਦਾ ਵਿਤਕਰਾ ਨੇ ਜਾਤ ਦਾ ਵਿਤਕਰਾ ਨੇ ਮਜ਼ਬਬ ਦਾ ਵਿਤਕਰਾ ਨੇ ਭਾਸ਼ਾ ਦਾ ਵਿਤਕਰਾ ਨੇ ਦੇਸ਼ ਦਾ ਵਿਤਕਰਾ ਨੇ ਪਰਦੇਸ਼ ਦਾ ਵਿਤਕਰਾ ਨੇ ਸੱਬੇ ਸਾਂਝੀ ਵਾਲ ਸੰਦਾਇਨ ਤੋਂ ਕਿਸੇ ਨਾ ਦਿਸੇ ਬਾਹਰਾ ਜੀਓ ਜਾਤ ਦੇ ਵਿਤਕਰੇ ਨੂੰ ਪੈਦਾ ਕਰਨ ਵਾਲਿਆ ਜਿਹੜਾ ਵੀ ਮਨੁੱਖ ਹੈ ਗੁਰੂ ਅਮਰਦਾਸ ਜੀ ਕੰਨ ਮੂੜ ਹੈ ਮੂਰਖ ਹੈ ਨਾਦਾਨ ਹੈ ਕਾਇ ਹੈ ਕਿਸੇ ਵੀ ਵਿਤਕਰੇ ਨੂੰ ਜਨਮ ਦੇਣ ਵਾਲਾ ਮਨੁੱਖ ਮੂੜ ਹੈ ਔਰ ਵਿਤਕ੍ਰਿਆ ਤਾਂ ਉੱਚਾ ਉੱਠ ਕੇ ਇੱਕ ਦੇ ਚ ਜੀਣ ਵਾਲਾ ਜੋ ਮਨੁੱਖ ਹੈ ਸਿਆਣਾ ਹੈ ਮਹਾਨ ਹੈ ਪ੍ਰਕਾਸ਼ਮਾਨ ਹੈ ਅਦੁੱਤੀ ਹੈ ਤੋ ਗੁਰੂ ਅਮਰਦਾਸ ਜੀ ਮਹਾਰਾਜ ਦਾ ਇਹ ਹੀ ਸੰਦੇਸ਼ ਇਹ ਹੀ ਉਪਦੇਸ਼ ਆਪਨੇ ਸਿੱਖ ਨੂੰ ਆਦਰਸ਼ਵਾਦੀ ਬਣਾਇਆ ਗੁਰਨਾਨਕ ਦੀ ਇਹ ਤੀਸਰੀ ਜੋਤ ਇਸੇ ਤਰੀਕੇ ਨਾਲ ਜਗਮਗਾ ਕੇ ਜਗਤ ਦੇ ਚ ਜਾਤ ਪਾਤ ਤੇ ਵਰਨਵਣ ਦੇ ਵਿਤਕ੍ਰਿਆ ਨੂੰ ਦੂਰ ਕਰਦੀ ਹੋਈ ਜੋਤ ਦੇ ਚ ਜੋਤੀਮਾਨ ਹੋਈ